ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਰਾਧੇ ਰਾਧੇ ਸਾਰਿਆਂ ਨੂੰ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਸੋ ਅੱਜ ਮੈਂ ਬਣਾਉਣੀ ਆ ਗਜਰੇਲਾ। ਪਿਛਲੇ ਵਾਰ ਤਿੰਨ ਕਿੱਲੋ ਗਾਜਰਾਂ ਲਈਆਂ ਸੀ ਤੇ ਕਈ ਦਿਨ ਪਈਆਂ ਰਹੀਆਂ, ਠੰਡ ਸੀ, ਉੱਠੇ ਆਠੇ ਨਹੀਂ ਗਏ ਤੇ ਠੰਡ 'ਚ ਪਾਣੀ 'ਚ ਹੱਥ ਪਾਉਣ ਨੂੰ ਜੀ ਨਹੀਂ ਸੀ ਕਰਦਾ ਤੇ ਉਹ ਸਾਰੀਆਂ ਸਿੱਟਤੀਆਂ। ਹੁਣ ਕੱਲ੍ਹ ਲਈਆਂ ਸੀ ਗਾਜਰਾਂ ਤੇ ਹੁਣ ਮੈਂ ਕਿਹਾ ਚੱਲ ਖੋਇਆ ਪਿਆ ਸੀਗਾ ਤੇ ਗਾਜਰਾਂ ਦਾ ਗਜਰੇਲਾ ਬਣਾ ਲੈਂਦੇ, ਫਿਰ ਠੰਡ ਜਾਣ ਵਾਲੀ ਹੈਗੀ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਗਾਜਰਾਂ ਧੋ ਲਈਆਂ, ਰੱਖ ਲਈਆਂ, ਕਰ ਮੈਂ ਬਿਸਤਰ ਤੇ ਰਹੀ ਹਾਂ, ਸਾਰੀ ਚਾਦਰ ਵਿਛਾ ਕੇ ਤੇ ਗਜਰੇਲਾ ਬਣਾਉਂਦੇ ਹਾਂ ਅੱਜ, ਦੇਖਦੇ ਹਾਂ ਕਿਹੋ ਜਿਹਾ ਬਣਦਾ ਗਾ ਗਜਰੇਲਾ। ਜੀ ਗਾਜਰਾਂ ਵੱਡੀਆਂ ਵੱਡੀਆਂ ਨੇ, ਮਿੱਠੀਆਂ ਮਿੱਠੀਆਂ ਗਾਜਰਾਂ ਨੇ ਪੂਰੀਆਂ। ਤੇ ਆਹ ਦੇਖੋ, ਕੱਦੂਕਸ ਕਰੀ ਜਾਂਦੀ ਹਾਂ ਮੈਂ ਗਾਜਰਾਂ ਨੂੰ, ਆਹ ਦੇਖੋ। ਦਿਖਾਵਾਂਗੇ ਜਦੋਂ ਤੁਹਾਨੂੰ ਗਜਰੇਲਾ ਬਣ ਗਿਆ, ਖਾ ਕੇ ਵੀ ਦਿਖਾਵਾਂਗੇ, ਜੇ ਕਿਸੇ ਨੇ ਖਾਣਾ ਹੋਇਆ ਤੇ ਆ ਜਿਓ। ਮੈਂ ਵਿੱਚ ਪਾਤਾ ਇਹਦੇ ਵਿੱਚ ਗਾਜਰਾਂ ਹੋ ਰਹੀਆਂ ਨੇ, ਗਾਜਰਾਂ ਪਾਣੀ ਛੱਡ ਰਹੀਆਂ ਨੇ, ਠੀਕ ਹੈ ਜੀ। ਤੇ ਆਹ ਪਿਆ ਆਪਣਾ ਖੋਇਆ, ਡਰਾਈ ਫਰੂਟ ਤੁਹਾਨੂੰ ਦਿਖਾਵਾਂਗੇ ਠਹਿਰ ਕੇ। ਤੇ ਪਾਣੀ ਨਿਕਲ ਜੇ ਗਾਜਰਾਂ ਚੰਗੀ ਤਰ੍ਹਾਂ, ਪਕਾਵਾਂਗੇ ਪੂਰਾ ਵਧੀਆ ਇਹਨੂੰ। ਕਿੰਨਾ ਪਾਣੀ ਨਿਕਲ ਗਿਆ ਗਾਜਰਾਂ ਦਾ, ਜ਼ਿਆਦਾ ਪਾਣੀ ਨਿਕਲਿਆ ਗਿਆ। ਤਿੰਨ ਕਿਲੋ ਗਾਜਰਾਂ ਦੇ ਵਿੱਚ ਅੱਧਾ ਕਿਲੋ ਆਪਾਂ ਲਿਆ ਖੋਇਆ। हमारा खोया तैयार हो रहा है, सॉरी, हमारा गजरेला तैयार हो रहा है गाजर का, हम बना रहे हैं ਤੇ ਖਵਾਵਾਂਗੇ ਤੁਹਾਨੂੰ ਸਾਰਿਆਂ ਨੂੰ। ਤੇ ਉਹ ਮੇਰਾ ਪਿਆ ਖੋਇਆ, ਡਰਾਈ ਫਰੂਟ ਵਗੈਰਾ ਕੱਢੂੰਗੀ ਅਜੇ, ਚੀਨੀ ਚੁੰਨੀ ਕਿੰਨੀ ਪਾਉਣੀ ਹੈ ਸਾਰੀ ਦੱਸੂੰਗੀ ਤੁਹਾਨੂੰ। ਅੱਜ ਕਾਫੀ ਦਿਨ ਹੋ ਗਏ ਸੀ, ਮੈਂ ਕਿਹਾ ਚੱਲ ਅੱਜ ਨਾ ਗਜਰੇਲਾ ਬਣਾ ਕੇ ਦਿਖਾਉਂਦੀ ਹਾਂ ਤੁਹਾਨੂੰ। ਨਿਕਲਣ ਤੋਂ ਕਾਫੀ ਪਾਣੀ ਨਿਕਲੂਗਾ, ਫਿਰ ਪਾਣੀ ਉਹਦੇ ਵਿੱਚ ਵਿੱਚ ਸੁਕਾਵਾਂਗੇ, ਫਿਰ ਤੁਹਾਨੂੰ ਦੱਸੂਗੀ ਕਿ ਆਪਾਂ ਇਹਦੇ ਵਿੱਚ ਕੀ ਪਾਵਾਂਗੇ ਤੇ ਫਿਰ ਤੁਹਾਨੂੰ ਦਿਖਾਉਂਗੀ ਮੈਂ। ਆਹ ਦੇਖੋ, ਪਾਣੀ ਨਿਕਲਿਆ ਵਿੱਚੋਂ ਗਾਜਰਾਂ ਦੇ ਵੀ ਆ ਪੂਰੀ, ਵਿੱਚ ਮਗਜ਼ ਵਗੈਰਾ ਨੇ ਤੇ ਵਿੱਚ ਕਾਜੂ, ਸਾਰਾ ਬਦਾਮ ਬਦੂਮ ਪੀਸੇ ਹੋਏ ਸਾਰੇ ਇਹਦੇ ਵਿੱਚ। ਤੇ ਆਹ ਆਪਣਾ ਹੋਇਆ, ਚੀਨੀ ਕਿੰਨੀ ਪਾਉਣੀ ਹੈ ਤੁਹਾਨੂੰ ਦੱਸ ਦਾਂਗੇ। ਪੂਰੇ ਮਿਕਸ ਕਰਕੇ ਪਾਏ ਹੋਏ ਸਾਰਾ ਕੁਛ, ਪੀਸਿਆ ਹੋਇਆ ਸਾਰਾ ਕੁਛ, ਕੁਛ ਸਾਫ ਤਾਂ ਮਾੜਾ ਮੋਟਾ। ਕਿੰਨਾ ਪਾਣੀ ਛੱਡਤਾ। ਆਹ ਪਿਆ ਮੇਰਾ ਡਰਾਈ ਫਰੂਟ।
ਦੇਖੋ ਕਿੰਨਾ ਪਾਣੀ ਗਾਜਰਾਂ ਨੇ ਛੱਡਿਆ ਹੋਇਆ ਹੈਗਾ, ਚੰਗੀ ਤਰ੍ਹਾਂ ਨਿਕਲਦਾ ਮੈਂ ਤਾਂ ਹੀ ਭੁੰਨੇ ਜਾਣਗੇ ਨਾ, ਫਿਰ ਘਿਓ ਵਗੈਰਾ ਪਾਵਾਂਗੇ। ਆਹ ਮੇਰਾ ਦੇਸੀ ਘਿਓ ਪਿਆ ਇਹਦੇ ਵਿੱਚ, ਗੜਵੀ 'ਚ ਰੱਖਿਆ ਹੋਇਆ ਹੈਗਾ। ਆਹ ਦੇਖੋ, ਮਗਜ਼ ਵਗੈਰਾ ਪਾ ਕੇ ਸਾਰਾ ਬਦਾਮ ਬਦੂਮ ਪੀਸੇ ਹੋਏ ਨੇ, ਸਾਰਾ ਕੁਛ। ਸੋ ਆਪਾਂ ਇਹਨੂੰ ਹੁਣ ਲਾਉਂਦੇ ਹਾਂ, ਹੁਣ ਪਲਟੀ ਮਰਵਾ ਦਿੰਦੇ ਆ। ਕੋਈ ਬਾਹਲਾ ਟਾਈਮ ਨਹੀਂ ਲੱਗਦਾ, ਮੇਰੇ ਕੋਲ ਟਾਈਮ ਹੈ ਨਹੀਂ ਤੁਹਾਨੂੰ ਵਿਆਹਾਂ ਵਾਲਾ ਹਲਵਾ ਬਣਾ ਕੇ ਖਵਾਉਣਾ ਸੀ ਮੈਂ ਗਾਜਰ ਦਾ, ਜਿਵੇਂ ਵਿਆਹਾਂ ਦੇ ਵਿੱਚ ਨਹੀਂ ਖਾਂਦੇ ਹੁੰਦੇ, ਉਹ ਵਾਲਾ ਹਲਵਾ ਮੈਨੂੰ ਆਉਂਦਾ ਬਣਾਉਣਾ, ਪਰ ਹੁਣ ਟਾਈਮ ਹੈ ਨਹੀਂ ਮੇਰੇ ਕੋਲ। ਪਾਣੀ ਬਹੁਤ ਨਿਕਲ ਰਿਹਾ, ਨਿਕਲ ਲੈਣ ਦਿਓ ਪਾਣੀ। ਇਹ ਆਪਾਂ ਹੁਣ ਗਾਜਰ ਦਾ ਸੁਕਾਵਾਂਗੇ, ਥੋੜ੍ਹਾ ਜਿਹਾ ਸੁਕਾ ਦਿੰਦੇ ਹਾਂ ਆਪਾਂ ਇਹਨੂੰ। ਸੁਕਾਉਣ ਤੋਂ ਬਾਅਦ ਇਹਦੇ ਵਿੱਚ ਦੋ ਗਲਾਸ ਪਾਵਾਂਗੇ ਦੁੱਧ। ਜੇ ਤਾਂ ਡੇਢ ਕਿੱਲੋ ਗਾਜਰਾਂ ਤਾਂ ਇੱਕ ਗਲਾਸ ਪਾ ਲਓ, ਜੇ ਦੋ ਤਿੰਨ ਕਿੱਲੋ ਗਾਜਰਾਂ ਤਾਂ ਦੋ ਗਲਾਸ ਦੁੱਧ ਦੇ ਪੈਣਗੇ ਇਹਦੇ ਵਿੱਚ। ਅਗਲੀ ਤੁਹਾਨੂੰ ਫਿਰ ਦੱਸਾਂਗੇ, ਦੁੱਧ ਪਾਵਾਂਗੇ ਹੁਣ ਆਪਾਂ ਠਹਿਰ ਕੇ। ਛੱਡਿਆ ਗਾਜਰਾਂ ਨੇ ਦੇਖੋ ਹਨਾ, ਇਹਨੂੰ ਤੇਜ਼ ਕਰਕੇ ਥੋੜ੍ਹਾ ਕਿ ਵਿੱਚ ਹੀ ਰਚ ਜੇ ਪਾਣੀ ਜਿਹੜਾ ਸੁੱਕ ਜੇ ਨਾ, ਫਿਰ ਪੱਕ ਵੀ ਜਾਊਗਾ ਸਮਾਰ ਕੇ। ਚੇਂਜ ਹੋਣ ਲੱਗ ਗਿਆ ਗਾਜਰਾਂ ਦਾ ਰੰਗ ਵੀ। ਦੇਖੋ ਪਾਣੀ ਨਿਕਲਿਆ ਨਾ, ਆਹ ਦੇਖੋ ਪਾਣੀ ਦੇਖੋ ਕਿੰਨਾ। ਇਹਨੂੰ ਸੁਕਾਓ, ਵਿੱਚੋਂ ਵਿੱਚ ਸੁਕਾਓ ਤਾਂ ਕਿ ਮਿਠਾਸ ਨਾ ਮਰੇ ਇਹਦੀ। ਵਿੱਚ ਹੀ ਸੁਕਾਉਣਾ ਚਾਹੀਦਾ, ਪਾਣੀ ਕੱਢਣਾ ਨਹੀਂ ਚਾਹੀਦਾ। ਇਹ ਬਣ ਗਿਆ ਗਜਰੇਲਾ। ਅੱਜ ਵਿਹਲੇ ਹੀ ਸੀਗੇ, ਧੁੱਪ ਵੀ ਸੋਹਣੀ ਸੀਗੀ, ਕੱਪੜੇ ਵੀ ਨਹੀਂ ਧੋਤੇ ਅੱਜ, ਕੱਪੜੇ ਹੈ ਨਹੀਂ ਸੀਗੇ। ਚਲੋ ਮੈਂ ਕਿਹਾ ਆਪਾਂ ਗਜਰੇਲੇ ਹੀ ਬਣਾਉਂਦੇ ਅੱਜ। ਪਾਣੀ ਦੇਖੋ, ਆਪਾਂ ਹੁਣ ਇਹਨੂੰ ਥੋੜ੍ਹਾ ਚਿਰ ਬੰਦ ਕਰ ਦਾਂਗੇ, ਥੋੜ੍ਹਾ ਠੰਡਾ ਕਰਕੇ ਫਿਰ ਦੁੱਧ ਪਾਵਾਂਗੇ ਇਹਦੇ ਵਿੱਚ, ਐ ਨਹੀਂ ਪਾਉਂਦੇ ਹੈਗੇ ਆਪਾਂ। ਕਾਫੀ ਪਾਣੀ ਸੁੱਕ ਚੁੱਕਿਆ ਹੈ, ਪਾਣੀ ਸੁੱਕ ਰਿਹਾ ਕਾਫੀ। ਥੋੜ੍ਹਾ ਜਿਹਾ ਪਾਣੀ ਜਦੋਂ ਆਪਾਂ ਠੰਡਾ ਕਰਾਂਗੇ ਨਾ ਇਹਨੂੰ, ਤੇ ਥੋੜ੍ਹਾ ਜਿਹਾ ਪਾਣੀ ਮਤਲਬ ਹੋਰ ਸੁੱਕ ਜੂਗਾ ਠੰਡੇ ਹੋਣ ਨਾਲ। ਆਪਾਂ ਇਹਨੂੰ ਹੁਣ ਥੋੜ੍ਹਾ ਬੰਦ ਕਰ ਦਿੰਦੇ ਹਾਂ, ਫਿਰ ਆਪਾਂ ਇਹਨੂੰ ਪਕਾਵਾਂਗੇ ਦੁੱਧ ਵਿੱਚ, ਫਿਰ ਪਕਾਵਾਂਗੇ ਘਿਓ ਵਿੱਚ, ਫਿਰ ਪਕਾਵਾਂਗੇ ਇਹਨੂੰ ਖੋਏ ਵਿੱਚ। ਤੇ ਗਜਰੇਲਾ ਵਾਹ ਵਾਹ ਵਾਹ, ਕਿਆ ਬਾਤ ਹੈ ਗਜਰੇਲੇ ਦੀ, ਖਾ ਕੇ ਦੇਖਿਓ ਫਿਰ। ਤਾਂ ਆਪਾਂ ਬੰਦ, ਥੋੜ੍ਹਾ ਪਾਣੀ ਸੋਕ ਲੂਗੀਆਂ ਗਾਜਰਾਂ, ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਦੁੱਧ, ਠੀਕ ਹੈ ਜੀ। ਫਿਰ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਕੀ ਪੈਣਾ ਹੈਗਾ।
ਆਹ ਮਹਿਸੂਸ ਹੋ ਰਿਹਾ ਗਾਜਰ ਵੀ, ਗਾਜਰਾਂ ਦਾ, ਗਜਰੇਲੇ ਦੀ ਖੁਸ਼ਬੂ ਦਾ। ਮੈਨੂੰ ਪਤਾ ਨਾ ਮੈਂ ਬਣਾਉਣੀ ਹੈ, ਕਿੱਦਾਂ ਦਾ ਬਣਾਉਣੀ ਹੈ, ਮੈਨੂੰ ਸਾਰਾ ਪਤਾ। ਖਾਊਂਗੀ ਮੈਂ, ਪਾਣੀ ਤੁਹਾਡੇ ਮੂੰਹ 'ਚ ਆਉਣਾ। ਛੱਡ ਦਾਂਗੇ, ਭਾਫ ਨਿਕਲ ਰਹੀ ਹੈ ਨਾ, ਥੋੜ੍ਹਾ ਜਿਹਾ ਸੁੱਕ ਜੇ, ਠੰਡਾ ਹੋ ਜੇ, ਫਿਰ ਆਪਾਂ ਇਹ 'ਚ ਦੁੱਧ ਪਾਵਾਂਗੇ ਦੋ ਗਲਾਸ। ਇੱਕ ਭਰ ਲਿਆ, ਇੱਕ ਹੋਰ ਪਾਉਂਗੀ ਵਿੱਚ। ਇੱਕ ਨਹੀਂ ਤਾਂ ਪਾਉਂਗੀ, ਚਲੋ ਡੇਢ ਪਾਉਂਗੀ, ਜ਼ਿਆਦਾ ਵੀ ਨਹੀਂ ਪਾਉਂਗੀ ਕਿਉਂਕਿ ਖੋਇਆ ਜ਼ਿਆਦਾ ਹੈ ਨਾ। ਆਪਾਂ ਠੰਡਾ ਕਰ ਲਿਆ। ਠੰਡਾ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ, ਥੋੜ੍ਹੀ ਜਿਹੀ ਵਿੱਚ ਮਲਾਈ ਵੀ ਪਾਈ ਹੈ ਮੈਂ। ਇੱਕ ਗਲਾਸ ਆਪਾਂ ਹੋਰ ਪਾ ਦਿੰਦੇ ਹਾਂ, ਇੱਕ ਨਹੀਂ ਅੱਧਾ ਕੁ ਪਾਵਾਂਗੇ, ਜ਼ਿਆਦਾ ਨਹੀਂ ਪਾਉਂਗੀ। ਵੈਸੇ ਤਾਂ ਮੈਨੂੰ ਲੱਗਦਾ ਲੋੜ ਨਹੀਂ, ਬਟ ਗਲਾਸ ਵੱਡਾ ਸੀਗਾ। ਤੇ ਇਹਨੂੰ ਹੁਣ ਇਹਦੇ ਵਿੱਚ ਪਕਾਵਾਂਗੇ, ਪਾਉਣਾ ਪਊ ਦੁੱਧ ਹੋਰ। ਹੁਣ ਇਹ ਦੁੱਧ ਦੇ ਵਿੱਚ ਹੀ ਇਹਨੂੰ ਪਕਾਵਾਂਗੇ ਆਪਾਂ। ਪਾ ਦਿੰਦੇ ਦੁੱਧ ਇਹਦੇ ਵਿੱਚ। ਹੁਣ ਆਪਾਂ ਇਹਨੂੰ ਇਹਦੇ ਵਿੱਚ ਹੀ ਪਕਾਉਣਾ ਗਾ, ਘੰਟਾ ਲੱਗ ਜੇ, ਦੋ ਘੰਟੇ ਲੱਗ ਜਾਣ, ਸਾਰਿਆਂ ਨੂੰ ਵਿੱਚ ਪਕਾਵਾਂਗੇ ਆਪਾਂ ਇਹਨੂੰ। ਪੱਕ ਲੈਣ ਦਿਓ ਮਾੜਾ ਜਿਹਾ। ਸਾਲ ਹੋ ਗਿਆ ਗਜਰੇਲਾ ਖਾਧੇ ਨੂੰ, ਵਿਆਹ 'ਚ ਖਾਧਾ ਸੀਗਾ। ਸ਼ਾਂਤੀ ਆਪਣਾ ਕੰਮ ਧੰਦਾ ਕਰ ਰਹੀ ਹੈ। ਨਿਆਣੀ ਚੱਕ ਕੇ ਮਾਰੀਆਂ ਬਾਹਰ, ਫਿਰ ਕੂੜੇ 'ਚ ਸੁੱਟੀਆਂ।
ये भी बन जाता है।
ਨਹੀਂ, ਉਹ ਫਿੱਕੀਆਂ ਸੀ ਥੋੜ੍ਹੀਆਂ ਜਿਹੀਆਂ, ਫਿੱਕੀ ਸੀ।
गाजर।
ਹਾਂ, ਇਹਨੂੰ ਹੁਣ ਆਪਾਂ ਇਹਦੇ ਵਿੱਚ ਪਕਾਵਾਂਗੇ ਪੂਰਾ, ਜਿੰਨਾ ਜ਼ੋਰ ਲੱਗ ਗਿਆ ਨਾ ਪੂਰਾ। ਦੁੱਧ 'ਚ ਦੋ ਗਲਾਸ ਦੁੱਧ ਪਾ ਕੇ ਪੂਰਾ ਐਂ ਦੁੱਧ ਸਾਰਾ ਸੁਕਾਉਣਾ, ਮੰਨ ਕੇ ਚੱਲੋ ਇਹਦੇ ਵਿੱਚ। ਦੁੱਧ 'ਚ ਗਜਰੇਲਾ ਪੱਕ ਰਿਹਾ ਜੀ। ਆਪਾਂ ਕੇ ਅੰਦਰ ਰੈਸਟ ਕਰ ਰਹੇ, ਥੋੜ੍ਹਾ ਟੀ ਵੀ ਦੇਖ ਰਹੇ ਹਾਂ ਤੇ ਲੱਗ ਜੂ ਇੱਕ ਘੰਟਾ, ਹਜੇ ਟਾਈਮ ਲੱਗੂਗਾ। ਤੇ ਖਾਣਾ ਖੂਣਾ ਤਾਂ ਮੈਂ ਘੱਟ ਹੀ ਆ, ਕਿਉਂਕਿ ਉਹਦੇ ਵਿੱਚ ਖੋਇਆ ਵੀ ਆ, ਦੁੱਧ ਵੀ ਆ, ਦੇਸੀ ਘਿਓ ਵੀ ਆ। ਮੇਰਾ ਇਹਨਾਂ ਚੀਜ਼ਾਂ ਤੋਂ ਪਰਹੇਜ਼ ਹੀ ਹੈਗਾ। ਤਕਲੀਫ ਆਉਂਦੀ ਹੈ ਫਿਰ, ਬਾਏ ਹੋ ਜਾਂਦੀ ਹੈ ਮੈਨੂੰ ਯੂਰੀਆ ਕਰਕੇ। ਇਸ ਕਰਕੇ ਚੀਜ਼ਾਂ ਮੈਂ ਘੱਟ ਹੀ ਖਾਂਦੀ ਪੀਂਦੀ ਹਾਂ। ਦੁੱਧ, ਦਹੀਂ, ਘਿਓ, ਮੱਖਣ, ਪਨੀਰ। ਪਨੀਰ ਖਾ ਕੇ ਤਾਂ ਜਮਾਂ ਹੀ ਸੱਤਿਆਨਾਸ ਹੋ ਜਾਂਦਾ ਮੇਰਾ। ਹੋਰ ਕੀ ਆ, ਇਹ ਨਿਆਣਿਆਂ ਨੂੰ ਬਖਸ਼ਿਆ ਹੋਇਆ, ਖਾਓ ਪੀਓ। ਤੇ ਲਾ ਕੇ ਮੈਨੂੰ ਲੱਗਦੀ ਹੋ ਗਏ ਇਹਨੂੰ ਦਸ ਪੰਦਰਾਂ, ਦਸ ਬਾਰਾਂ ਮਿੰਟ ਸਿਮ ਤੇ ਰੱਖੇ ਨੂੰ। ਗਰਮ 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 ਗਰਮ। ਹਾਂਜੀ, ਬਣ ਰਿਹਾ, ਖੁਸ਼ਬੂ ਬਹੁਤ ਸੋਹਣੀ ਆ ਰਹੀ ਆ। ਹਜੇ ਕੁਛ ਵੀ ਨਹੀਂ ਪਾਇਆ ਇਹਦੇ ਵਿੱਚ ਮੈਂ, ਦੁੱਧ ਵਿੱਚ ਹੀ ਹੋ ਰਹੀ ਆ। ਇਹਨੂੰ ਚੰਗੀ ਤਰ੍ਹਾਂ ਦੁੱਧ ਨੂੰ ਵਿੱਚ ਸੁਕਾਉਣਾ ਹੈ ਇਹਦੇ। ਵਿਹਲੇ ਹੀ ਅੱਜ, ਤਾਂਹੀਓ ਤਾਂ ਮੈਂ ਲਾਈਵ ਬਣਾਈ ਜਾਂਦੀ ਹਾਂ। ਮੌਸਮ ਵੀ ਠੀਕ ਆ ਬਾਹਰ, ਧੁੱਪ ਹੈਗੀ ਹੁਣ ਤਾਂ। ਸ਼ੌਂਕ ਹੀ ਆ ਬਸ ਮੈਨੂੰ ਬਣਾਉਣ ਦਾ।
ਦੁੱਧ 'ਚ ਪੱਕ ਰਹੀਆਂ ਨੇ ਪੂਰੀਆਂ ਗਾਜਰਾਂ। ਖੋਇਆ ਆਪਾਂ ਤਿਆਰ ਰੱਖਿਆ ਹੋਇਆ, ਇਸ ਤੋਂ ਬਾਅਦ ਖੋਇਆ ਪਾਵਾਂਗੇ ਆਪਾਂ ਇਹਦੇ ਵਿੱਚ। ਜਿੰਨਾ ਚਿਰ ਇਹ ਪੱਕਣਗੀਆਂ ਨਹੀਂ ਨਾ, ਓਨਾ ਚਿਰ ਮਤਲਬ ਜਿੰਨਾ ਚਿਰ ਹਲਵੇ ਦੇ ਵਿੱਚ ਜਾਂ ਇਹ ਹਲਵਾ ਜਿਹੜਾ ਇਹ ਗਾਜਰਾਂ ਦਾ ਹੈਗਾ ਗਾ ਦੁੱਧ 'ਚ ਪੱਕੂਗਾ ਨਹੀਂ, ਜਾਂ ਇਹਦਾ ਮਤਲਬ ਕਿ ਜਿਹੜਾ ਪਾਣੀ ਆ ਉਹ ਸੁੱਕੂਗਾ ਨਹੀਂ, ਓਨਾ ਚਿਰ ਆਪਾਂ ਇਹਨੂੰ ਮੰਨਦੇ ਨਹੀਂ ਹੈਗੇ ਵੀ ਇਹ ਗਜਰੇਲਾ ਬਣ ਗਿਆ। ਪਾਣੀ ਬਿਲਕੁਲ ਗਾਜਰਾਂ ਦੇ ਵਿੱਚੋਂ ਬਿਲਕੁਲ ਸੁੱਕਣਾ ਚਾਹੀਦਾ, ਉਸ ਤੋਂ ਬਾਅਦ ਆਪਾਂ ਪਾਵਾਂਗੇ, ਖੋਇਆ ਪਾਵਾਂਗੇ ਉਸ ਤੋਂ ਬਾਅਦ। ਐ ਇਹਨਾਂ ਗਾਜਰਾਂ 'ਚ ਐ ਨਹੀਂ ਪਾਉਣਾ। ਜਿਵੇਂ ਦੇਖੋ ਪਾਣੀ ਆਇਆ ਪਿਆ ਨਾ ਕਿੰਨਾ, ਦੇਖੋ ਕਿੰਨਾ ਪਾਣੀ ਹੈਗਾ। ਇਹ ਪਾਣੀ ਸੁੱਕਣਾ ਚਾਹੀਦਾ ਬਿਲਕੁਲ, ਨਾਲੇ ਤਾਂ ਇਹ ਪੱਕ ਜਾਣਗੀਆਂ, ਰਿੱਝ ਜਾਣਗੀਆਂ, ਪੇਟ ਦਰਦ ਨਹੀਂ ਕਰੂ ਕੱਚੀਆਂ ਗਾਜਰਾਂ ਖਾਣ ਕੇ, ਹਨਾ। ਤੇ ਰੀਝ ਨਾਲ, ਜਿਹਨੂੰ ਕਹਿੰਦੇ ਰੀਝ, ਰੀਝ ਨਾਲ ਬਣਾਉਣੀ ਚਾਹੀਦੀ ਚੀਜ਼, ਫੇਰ ਹੀ ਫਾਇਦਾ ਖਾਣ ਦਾ। ਕੱਚੇ ਪੱਕੇ ਖਾਣ ਦਾ ਕੀ ਫਾਇਦਾ? ਮੇਰੀ ਆਦਤ ਚਾਹ ਹੋ ਗਈ, ਰੋਟੀ ਹੋ ਗਈ, ਸਬਜ਼ੀ ਹੋ ਗਈ, ਖਾਣੀ ਆਪਾਂ ਦਿਨ 'ਚ ਦੋ ਵਾਰੀ ਆ ਤੇ ਖਾਣੀ ਆਪਾਂ ਸਵਾਦ ਨਾਲ ਹੀ ਆ। ਫਾਲਤੂ ਚੀਜ਼ ਆਪਾਂ ਰੋਟੀ ਤੋਂ ਬਿਨਾਂ ਕੋਈ ਖਾਂਦੇ ਨਹੀਂ ਹੈਗੇ। ਕੋਈ ਲਟਰਮ ਪਟਰਮ, ਆਹ ਬਰਗਰ ਬੁਰਗਰ ਕੀ ਆਣ ਸਰਦੇ ਨੂੰ ਬਾਈ ਚਾਂਸ ਬਾਹਰ ਕਿਤੇ ਗਏ ਆ, ਰੋਟੀ ਨਹੀਂ ਮਿਲਦੀ, ਖਾਣੀ ਹੋਵੇ ਜਾਂ ਕਿਤੇ ਸ਼ੌਂਕ ਵਜੋਂ ਜ਼ਰੂਰ ਖਾ ਲੈਂਦੀ ਆ, ਪਰ ਆਏਂ ਨਹੀਂ, ਰੋਟੀ ਦੀ ਸ਼ੌਕੀਨ ਆ ਮੈਂ ਤਾਂ, ਰੋਟੀ ਮੈਨੂੰ ਸਵਾਦ ਲੱਗਦੀ ਆ। ਪਰੌਂਠੇ ਪਰੌਂਠੇ ਹੁਣ ਐ ਪੂਰੇ ਬਣਾਈ ਦੇ ਵਧੀਆ। ਆ ਦੇਖੋ ਪਾਣੀ ਹੁਣ ਆ ਮੋਹਰੇ ਨਿਕਲਣ ਲੱਗ ਗਏ ਨਾ ਹੁਣ, ਆਹ ਦੇਖੋ ਚਰਿਆ ਹੁਣ ਇਹਦੇ ਵਿੱਚ ਸਾਰਾ ਦੁੱਧ ਸੁੱਕ ਜਾਣਾ ਤੇ ਗਾਜਰਾਂ ਨੇ ਐ ਪੂਰੇ ਤਿਆਰ ਹੋ ਜਾਣੀਆਂ, ਪੂਰੀ ਟੇਸਟ ਬਣ ਜਾਣੀ। ਦੇ ਕੇ ਆਵਾਂਗੇ ਇਹਨਾਂ ਨਾਨੀ ਦੇ ਘਰੇ, ਜਵਾਕ ਖਾ ਲੈਣਗੇ ਵਿਚਾਰੇ ਭਤੀਜੀਆਂ। ਕੀ ਕਰਨਾ ਇੰਨਾ ਖਾ ਕੇ ਕੱਲਿਆਂ ਨੇ। ਪਹਿਲਾਂ ਉਰਵਸ਼ੀ ਗਈ ਸੀ, ਉਦੋਂ ਭੇਜਣਾ ਸੀਗਾ ਮੈਂ ਗਿਫਟੀ ਹੱਥ ਉੱਥੇ, ਤੇ ਉਹ ਬਣਾਇਆ ਹੀ ਨਹੀਂ ਗਿਆ ਮੈਥੋਂ। ਆਪਣੀਆਂ ਭੁੰਨ ਚੁੱਕੀਆਂ ਨੇ, ਆ ਦੇਖੋ ਭੁੰਨ ਹੋ ਰਹੀਆਂ ਨੇ ਗਾਜਰਾਂ, ਭੁੰਨੀਆਂ ਹੀ ਆ ਤਕਰੀਬਨ ਦੁੱਧ ਦੇ ਵਿੱਚ ਪੂਰੀਆਂ ਰਿੱਝ ਗਈਆਂ ਨੇ ਗਾਜਰਾਂ, ਪੂਰੀ ਤਰ੍ਹਾਂ ਰਿੱਝ ਚੁੱਕੀਆਂ ਨੇ ਗਾਜਰਾਂ ਆਪਣੀਆਂ। ਤੇ ਹੁਣ ਆਪਾਂ ਇਹਦੇ ਵਿੱਚ ਸਿੱਟਾਂਗੇ ਖੋਇਆ, ਖੋਇਆ ਪਾਵਾਂਗੇ ਆਪਾਂ ਇਹਦੇ ਵਿੱਚ ਹੁਣ। ਵਿੱਚ ਰਝਾਵਾਂਗੇ ਇਹਨੂੰ ਪੂਰਾ ਆਪਾਂ, ਠੀਕ ਹੈ ਜੀ। ਆਪਾਂ ਇਹ 'ਚ ਪਾਤਾ ਖੋਇਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ, ਇਹਦੇ ਵਿੱਚ ਮਿਕਸ ਕਰਾਂਗੇ, ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਖੋਇਆ।
ਪੂਰਾ ਮਿਕਸ ਕਰ ਦੇਣਾ ਘੋਲ ਕੇ। ਦੁੱਧ ਸੁੱਕ ਚੁੱਕਿਆ ਤਕਰੀਬਨ, ਵਿੱਚ ਰਿੱਝ ਚੁੱਕੀਆਂ ਨੇ ਦੁੱਧ ਚੰਗੀ ਤਰ੍ਹਾਂ ਗਾਜਰਾਂ। ਤਾਂ ਆਪਾਂ ਚੰਗੀ ਤਰ੍ਹਾਂ ਜਾਇਆ ਜਾਇਆ ਆ ਦੇਖੋ, ਮਿਕਸ ਹੋ ਰਿਹਾ ਚੰਗੀ ਤਰ੍ਹਾਂ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਹੀ ਪਕਾਉਣਾ ਇਹਨੂੰ। ਸਿਮ ਤੇ ਕਰਾਂਗੇ ਆਪਾਂ ਫੋਨ ਨੂੰ, ਸੌਰੀ, ਫੋਨ ਨੂੰ, ਆਪਣੇ ਗੈਸ ਨੂੰ ਸਿਮ ਤੇ ਕਰ ਦਾਂਗੇ ਥੋੜ੍ਹਾ ਜਿਹਾ। ਮਿਕਸ ਨਹੀਂ ਹੋਇਆ ਹਜੇ। ਫਾਇਦਾ ਕੀ ਜੇ ਮੂੰਹ 'ਚ ਖੋਇਆ ਹੀ ਨਾ ਆਇਆ ਚੱਜ ਨਾਲ ਖਾਣ ਦਾ। ਖੋਇਆ ਮਿਕਸ ਕਰ ਚੁੱਕੇ ਤੇ ਨਾਲ ਹੀ ਆਪਾਂ ਇਹਦੇ ਚੀਨੀ ਐਡ ਕਰ ਦਾਂਗੇ। ਇਸ ਤਰ੍ਹਾਂ ਚੀਨੀ ਪਾ ਦਾਂਗੇ, ਸਵਾਦ ਅਨੁਸਾਰ ਪਾਵਾਂਗੇ ਚੀਨੀ, ਫਿੱਕਾ ਨਾ ਰਹੇ ਤਾਂ ਕਿ ਪਾ ਕੇ ਫਿਰ ਇਹਨੂੰ ਹੁਣ ਆਪਾਂ ਮਿਕਸ ਕਰ ਲਾਂਗੇ। ਆਪਾਂ ਇਹਦੇ ਵਿੱਚ ਨਾ ਘਿਓ ਪਾ ਦਾਂਗੇ ਹੁਣ, ਤਾਂ ਕਿ ਭੁੰਨਿਆ ਜਾਵੇ ਚੰਗੀ ਤਰ੍ਹਾਂ ਇਹਦੇ ਵਿੱਚ। ਘਿਓ ਦੇ ਨਾਲ ਹੀ ਭੁੰਨਿਆ ਜਾਊਗਾ ਨਾ ਇਹ, ਜ਼ਿਆਦਾ ਨਹੀਂ ਪਾਵਾਂਗੇ ਘਿਓ ਆਪਾਂ। ਇਹ ਘਿਓ ਦੇ ਵਿੱਚ ਹੀ ਭੁੰਨਿਆ ਜਾਊਗਾ ਹੁਣ। ਦੇਖੋ ਕਿੰਨਾ ਸੋਹਣਾ ਰੰਗ ਕੱਢ ਗਿਆ। ਇਹਦੇ ਨਾਲ ਹੀ ਹੁਣ ਇਹਨੇ ਭੁੰਨ ਹੋ ਜਾਣਾ। ਜਿਹੜਾ ਖਾਊਗਾ ਉਹ ਵੀ ਪਛਤਾਊਗਾ ਤੇ ਜਿਹੜਾ ਨਾ ਖਾਊਗਾ ਉਹ ਵੀ ਪਛਤਾਊਗਾ। ਕੁੱਕੀ ਦਾ ਗਜਰੇਲਾ। ਜੀ ਆਪਣਾ ਗਜਰੇਲਾ ਪੂਰਾ ਭੁੰਨਿਆ ਜਾ ਰਿਹਾ ਹੁਣ। ਇਹਦੇ ਵਿੱਚ ਮੈਂ ਖੋਇਆ ਪਾਤਾ, ਚੀਨੀ ਪਾਤੀ ਹੈ ਨਾ, ਤੇ ਨਾਲ ਹੀ ਦੇਸੀ ਘਿਓ ਪਾਤਾ। ਦੇਸੀ ਘਿਓ ਤੋਂ ਬਿਨਾਂ ਤਾਂ ਬਣਦਾ ਵੀ ਨਹੀਂ ਹੋਣਾ। ਇਹਨੂੰ ਸਮਾਰ ਕੇ ਭੁੰਨਾਂਗੇ ਆਪਾਂ ਪੂਰਾ ਵਧੀਆ ਐਨ ਤਰੀਕੇ ਨਾਲ। ਭੁੰਨ ਕੇ ਜਦੋਂ ਰੈੱਡ ਰੈੱਡ ਹੋ ਗਿਆ, ਫਿਰ ਆਪਾਂ ਪਾਵਾਂਗੇ ਆ ਡਰਾਈ ਫਰੂਟ। ਕੁਛ ਐਕਸਟਰਾ ਬਦਾਮ ਪਿਆ ਉੱਤੋਂ ਵੀ ਪਾਵਾਂਗੇ ਆਪਾਂ। ਲਾ ਰਹੇ ਹਾਂ ਪੂਰਾ ਹਿਲਾ ਕੇ ਘਿਓ, ਖੋਇਆ, ਚੀਨੀ ਸਭ ਮਿਕਸ ਹੋ ਜਾਵੇ ਵਿੱਚ, ਹੈ ਨਾ, ਚੰਗੀ ਤਰ੍ਹਾਂ। ਅਜੇ ਬਣਿਆ ਨਹੀਂ ਇਹ। ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਉਹ ਚੀਜ਼ ਹਜੇ ਬਣੀ ਨਹੀਂ ਇਹ। ਘਿਓ ਵੀ ਮਿਕਸ ਭੁੰਨ ਹੋ ਰਿਹਾ ਨਾ ਘਿਓ ਦੇ ਨਾਲ ਇਹ।
ਜਦੋਂ ਐਨ ਭੁੰਨਿਆ ਗਿਆ, ਫਿਰ ਪਾਵਾਂਗੇ ਡਰਾਈ ਫਰੂਟ ਆਪਾਂ ਇਹ 'ਚ। ਚੀਨੀ ਮੋਟੀ ਸੀ ਥੋੜ੍ਹੀ ਜਿਹੀ, ਦੂਜੀ ਨਹੀਂ ਹੈਗੀ ਚੀਨੀ। ਆਪਾਂ ਹੁਣ ਇਹ 'ਚ ਪਾਵਾਂਗੇ ਡਰਾਈ ਫਰੂਟ, ਤਕਰੀਬਨ ਕਾਫੀ ਬਣ ਚੁੱਕਿਆ। ਵਾਹਵਾ ਸਾਰੇ ਪਾਇਆ ਕਰੋ ਡਰਾਈ ਫਰੂਟ, ਪਤਾ ਲੱਗੇ ਵੀ ਬਣਾਇਆ ਹੈਗਾ। ਆਹ ਦੇਖੋ, ਇਹਨੂੰ ਮਿਕਸ ਕਰਾਂਗੇ ਆਪਾਂ ਚੰਗੀ ਤਰ੍ਹਾਂ। ਇਹਦੇ ਵਿੱਚ ਪੀਸੇ ਬਦਾਮ, ਕਾਜੂ, ਚਾਰੇ ਮਗਜ਼ ਪਾਏ ਨੇ ਇਹਦੇ ਵਿੱਚ ਮੈਂ ਟੇਸਟ ਵਾਸਤੇ। ਨਾਰੀਅਲ ਪਾਇਆ ਹੋਇਆ ਗਾ, ਨਾਰੀਅਲ ਦਾ ਬੁਰਾਦਾ ਵੀ ਪਿਆ, ਉਹ ਵੀ ਪਾ ਦਿੰਦੀ ਥੋੜ੍ਹਾ ਜਿਹਾ ਵਿੱਚ। ਅਤੇ ਬਦਾਮ ਉੱਤੋਂ ਵੀ ਪਾਉਂਗੀ ਤਾਂ ਬਦਾਮ ਪਾਏ ਹੋਏ ਨੇ, ਪਾਵਾਂਗੇ ਥੋੜ੍ਹੇ ਜਿਹੇ ਉੱਤੋਂ ਵੀ ਬਦਾਮ, ਜਿੱਦਾਂ ਪੀਸੇ ਹੋਏ ਬਦਾਮ ਪਾਏ ਹੋਏ ਆ, ਤਾਂ ਕਿ ਵਿੱਚ ਜਿਹੜਾ ਰਚ ਵਿੱਚ ਜਾਣੀ ਚੀਜ਼ ਨੇ, ਉਹ ਗੱਲ ਨਹੀਂ ਨਾ ਬਣਦੀ ਹੁੰਦੀ। ਆਹ ਦੇਖੋ ਜੀ, ਆਹ ਇਕੱਲੇ ਬਦਾਮ ਪਾਵਾਂਗੇ। ਇਹ ਦੁੱਗਣੇ ਬਦਾਮ ਤਾਂ ਮੈਂ ਪੀਸ ਕੇ ਪਾ ਚੁੱਕੀ ਹਾਂ ਇਹਦੇ ਵਿੱਚ। ਆਹ ਦੇਖੋ ਜੀ, ਅੱਧ ਕੁੱਟੇ ਜੇ ਆ। ਜਿੰਨਾ ਚਿਰ ਡਰਾਈ ਫਰੂਟ ਰੱਜ ਕੇ ਨਹੀਂ ਪੈਂਦਾ, ਉਹ ਖਾਣ ਪੀਣ ਦਾ ਸਵਾਦ ਨਹੀਂ ਫਿਰ ਉਹ ਚੀਜ਼ ਦਾ, ਉਹਦਾ ਕੀ ਫਾਇਦਾ ਫਿਰ ਐਵੇਂ। ਆਹ ਦੇਖੋ, ਇੱਦਾਂ ਹੀ ਪਿੰਨੀਆਂ ਦੇ ਵਿੱਚ ਸੀਗਾ ਡਰਾਈ ਫਰੂਟ, ਨਿਰਾ ਹੀ ਸੀ, ਨਿਰਾ ਹੀ। ਜਦੋਂ ਖਾਂਦੇ ਸੀ ਨਾ ਆਪਾਂ, ਦੰਦੀ ਵੱਢਦੇ ਸੀ ਤੇ ਜ਼ਿਆਦਾ ਡਰਾਈ ਫਰੂਟ ਦਾ ਹੀ ਟੇਸਟ ਆਉਂਦਾ ਸੀਗਾ। ਇਹ ਸਿਆਲਾਂ 'ਚ ਫਾਇਦਾ ਹੀ ਉਹਦਾ ਡਰਾਈ ਫਰੂਟ ਨੂੰ ਤਾਂ ਖਾਧਾ ਨਹੀਂ ਜਾਂਦਾ, ਨਾ ਹੀ ਕੋਈ ਖਵਾਵੇ, ਨਾ ਹੀ ਖਾਧਾ ਜਾਂਦਾ। ਇਹਦੇ ਵਿੱਚ ਤਾਂ ਖਾਧਾ ਵੀ ਜਾਂਦਾ। ਆਹ ਦੇਖੋ, ਦੇਖੋ ਗਜਰੇਲਾ, ਵਾਓ! ਸਾਰੀ ਚੀਜ਼ ਮਿਕਸ ਹੋ ਗਈ ਨਾ ਵਿੱਚ। ਦੇਖੋ ਮਗਜ਼, ਦੇਖੋ ਚਾਰੇ ਮਗਜ਼ ਆ ਰਹੇ ਨੇ। ਵਾਹ, ਆਹਾ ਹਾ, ਖੁਸ਼ਬੂ ਆ ਕਿਤੇ ਇਹਦੀ, ਵਾਓ, ਆਹਾ ਹਾ, ਬਹੁਤ ਟੇਸਟ ਬਣਿਆ, ਖੁਸ਼ਬੂ ਹੀ ਬਹੁਤ ਟੇਸਟੀ ਇਹਦੀ। ਮੈਂ ਇਹਨਾਂ ਦੇ ਗੁਆਂਢੀਆਂ ਨੂੰ ਪਤਾ ਲੱਗ ਗਿਆ ਜੀ ਕੁੱਕੀ ਬਣਾਈ ਜਾਂਦੀ ਆ ਕੁਛ ਨਾ ਕੁਛ। ਹਾਂ, ਕਿਆ ਬਾਤ ਹੈ! ਦੇਖੋ, ਡਰਾਈ ਫਰੂਟ ਹੀ ਡਰਾਈ ਫਰੂਟ ਨਜ਼ਰ ਆ ਰਹੇ ਆ। ਵਾਹ ਵਾਹ! ਆਪਣਾ ਹਲਵਾ ਹੋ ਗਿਆ ਤਿਆਰ। ਆਪਾਂ ਟੇਸਟ ਕਰਕੇ ਲੱਗੇ ਆ ਦੇਖਣ ਨੂੰ, ਟੇਸਟ ਕਰਕੇ। ਵਾਹ! ਹੋਰ ਕੁਛ ਲਿਆ ਕੇ ਦੇਵਾਂ?
ਮਜ਼ਾ ਆ ਗਿਆ। ਟੇਸਟ ਕਰਕੇ ਦੇਖਿਆ ਥੋੜਾ ਜਿਹਾ। ਜਿਹਨੇ ਜਿਹਨੇ ਖਾਣਾ ਗਾ ਆ ਸਕਦੇ ਹੋ ਤੁਸੀਂ ਖਾਣ। ਦੇਖੋ, ਦੇਸੀ ਘਿਓ, ਖੋਇਆ, ਮਿਹਨਤ ਬਹੁਤ ਲੱਗਦੀ ਹੈ ਬਈ। ਆਪਾਂ ਇਹਨੂੰ ਢੱਕ ਦਿੰਨੇ ਆ, ਜਦੋਂ ਕਿਸੇ ਨੇ ਖਾਣਾ ਹੋਇਆ, ਉਰਵਿਸ਼ ਤੇ ਮੈਂ ਹੀ ਵੈਸੇ ਤਾਂ ਘਰੇ ਖਾ ਲੈਣਗੇ। ਲਓ ਜੀ, ਰਾਧੇ ਰਾਧੇ। ਇਹਨੂੰ ਦਿੰਨੇ ਆਪਾਂ ਢੱਕ। ਚਲੋ ਜੀ, ਜੀ ਵਾਹ, ਦੇਖਦੇ ਹਾਂ ਆਪਾਂ ਟੇਸਟ ਕਰਕੇ ਥੋੜਾ ਜਿਹਾ ਹਲਵਾ। ਹੂੰ ਹੂੰ ਹੋਰ ਵੈਸੇ ਜਿਹੜਾ ਆਰਡਰ ਕਰਕੇ ਨਹੀਂ ਮੰਗਵਾਉਂਦੇ ਹੁੰਦੇ ਸੀਗੇ, ਸੇਮ ਟੇਸਟ ਆ ਉਹ। ਤੇਰੀ ਮੰਮੀ ਦਾ ਜਾਦੂ ਤੈਨੂੰ ਪਤਾ ਹੀ ਹੈ ਫਿਰ। ਖਾ ਲਓ ਬਈ। ਹੂੰ ਮਜ਼ਾ ਆ ਗਿਆ। ਰਾਧੇ ਰਾਧੇ ਬਈ, ਹਲਵਾ ਆਪਣਾ ਬਣ ਚੁੱਕਿਆ। ਸਾਡੀ ਮੰਮੀ, ਅਸੀਂ ਗਜਰੇਲਾ ਬਣਾ ਕੇ ਖਾ ਕੇ ਮਾਸਟਰ ਜੀ ਉੱਤੇ ਲਿਆਤਾ ਇੱਧਰ ਕਰੀ, ਤੇ ਉਰਵਸ਼ੀ ਦੇ ਤਾਏ ਨੇ ਉਹ ਨੀਚੇ ਖਾ ਲਿਆ, ਨਾਨੀ ਨੇ ਘਰੇ ਪਹੁੰਚਾਤਾ, ਪੰਮੀ ਦਾ ਵੀ ਘਰੇ ਪਹੁੰਚਾਤਾ, ਜੇ ਪੰਮੀ ਉਹਦੇ ਖਾਣਾ ਖਾ ਲੂਗੀ, ਅੰਸ਼ ਦਾ ਵੀ ਘਰੇ ਪਹੁੰਚਾਉਣਾ ਗਾ।
ਅੰਚ ਵਾਸਤੇ ਲੈ ਕੇ ਜਾਣਾ।
ਤੇ ਜੇ ਕਿਸੇ ਹੋਰ ਨੇ ਖਾਣਾ ਤਾਂ ਬਈ ਤੁਸੀਂ ਆ ਸਕਦੇ ਹੋ। ਤੇ ਆਪਾਂ ਲੱਗਿਆ ਧੁੱਪ ਸੇਕਣ, ਤੇ ਹੁਣ ਦੋ ਵੱਜ ਗਏ, ਹੁਣ ਮਸਾਂ ਚੜੇ ਆ ਕੋਠੇ ਉੱਤੇ, ਤੇ ਥੱਲੇ ਵੀ ਬਸ ਆ।
ਆਈ ਥੱਕ ਗਏ।
ਮੰਮੀ ਸਾਹ ਲੈ ਲਾ। ਤੇ ਇੱਧਰ ਦਿਖਾ ਦੇ ਧੁੱਪ ਚ ਕਿਵੇਂ ਚਮਕੀ ਜਾਂਦੇ ਨੇ, ਚਿੱਟੀ ਚਿੱਟੀ ਸ਼ਰਟਾਂ ਪਾਈਆਂ ਨੇ। ਤੇ ਅੱਜ ਅਸੀਂ ਇੱਧਰਲੇ ਕੋਠੇ ਬੈਠੇ ਆ, ਕਿੰਨੀ ਗਰਮੀ। ਮਰ ਜਾ ਪਰੇ, ਦਫਾ ਹੋ ਜਾ, ਮਰ ਜਾਣੇ ਕਿਹੜੇ ਖਾਣਾ
ਡੋਲਦਾ।
ਇਹ ਵਿੱਚ ਆਊਗਾ।
ਕੌਣ। ਹੋਰ ਕੀ, ਕਦੇ ਪਾਣੀ
ਪਾਣੀ ਡੋਲਦਾ।
ਇਹ ਵਿੱਚ ਆਊਗਾ।
ਡੋਲ ਦਿੰਦੇ ਆ, ਕਦੇ ਕੁਛ ਕਰ ਦਿੰਦੇ। ਇਹਨੂੰ ਪਾ ਇੱਥੇ ਬਹਿਣਾ, ਉੱਥੇ ਬਹਿ ਬਹਿ ਪਈ ਆ। ਆ ਵੇਖੋ ਕਤੀੜ ਮੇਰੇ ਕਿੰਨੇ ਹੱਲ ਲੱਗੀ ਆ ਦਿਮਾਗ ਖਾਣ ਮੇਰਾ। ਆਹ ਦੇਖ ਲੈ ਕਪਤਾਨ, ਉਰੇ ਆ ਜਾਂ ਮੇਰੇ ਮਾਸਟਰ ਦੇ। ਇਹ ਨਹੀਂ ਆਇਆ, ਇਹਨੇ ਕੁਛ ਨਹੀਂ ਬਹਿਣਾ, ਨਹੀਂ ਇਹਨੇ ਕੱਲ ਮੁੱਠੀ ਕਰ ਦਿੰਦੇ
ਨਹੀਂ, ਬੈਠੂਗਾ ਬੈਠੂਗਾ, ਕੁਛ ਨਹੀਂ ਹੈ।
ਦੇ ਬਾਬਾ ਮੇਰਿਆ। ਇਹ ਨਹੀਂ,
ਐਡੇ ਵੱਡੇ ਨੇ।
ਨਹੀਂ ਨਹੀਂ, ਇਹ ਨਹੀਂ ਕਰਦਾ ਹੁਣ, ਬਸ ਹੁਣ ਜਾ ਉੱਧਰ ਉਸੇ ਮੰਦੇ ਵਿੱਚ ਜਾ ਉੱਥੇ ਇਹਨੇ ਬਹਿਣਾ।
ਚੱਲ ਚੱਲ ਮਿਲ ਲਾ ਉਹ ਬਣ ਕੇ
ਤੇ ਇੱਧਰ ਦੇਖੋ, ਸਾਡੇ ਇੱਧਰ ਮੰਦਿਰ ਹੈਗੇ ਜੀ, ਦੇਖੋ ਦਰਸ਼ਨ ਕਰੋ। ਤੇ ਇੱਧਰ ਸਾਡੇ ਗੁਰਦੁਆਰਾ ਸਾਹਿਬ ਤੇ ਆ ਸਾਡਾ ਏਰੀਆ ਵਧੀਆ। ਆ ਜਾ ਮੰਮੀ, ਥੱਕ ਗਈ ਹੋਏਗੀ।
ਸਕੂਟੀ ਤੇ ਬੈਠ ਖਾਲੀ।
ਮੰਮੀ ਸਾਡੀ ਇੱਕ ਵਾਰੀ ਆਉਂਦੀ ਹੁੰਦੀ ਆ, ਨਾਨੇ ਨਾਲ ਲੜ ਕੇ ਮੁੜ ਕੇ ਜਦੋਂ ਵਗ ਜਾਂਦੀ ਫਿਰ ਆਉਂਦੀ ਨਹੀਂ। ਮਸਾਂ ਬੁਲਾਈ ਆ। ਭਾਈ ਮੰਮੀ ਆ ਜਾ।
ਠੰਡ ਵਾਲੀ ਸੀ।
ਚਾਰ ਪੰਜ ਦਿਨ ਰਹੂਗੀ।
ਰਹੂਗੀ। ਆ ਦੇ ਆ ਦੇ ਆ ਦੇ।
ਠੰਡ ਵਾਲੀ ਹੈ ਸੀ।
ਠੰਡ ਕਿਹੜਾ ਹੁਣ, ਠੰਡ ਧੁੱਪ ਹੈ।
ਠੰਡ ਵਾਲੀ ਹੈ।
ਤੇ ਬਈ ਗਜਰੇਲਾ ਖਾ ਕੇ ਦੱਸੋ ਸਾਰੇ ਜਾਣੇ ਮਤਲਬ ਕਿ ਨਹੀਂ, ਉਹਦੇ ਵਿੱਚ ਦੇਖ ਕੇ ਮਹਿਸੂਸ ਕਰ ਲਿਓ ਵੀ ਖਾ ਲਿਆ ਗਜਰੇਲਾ।
ਲੈ ਉਹਨੂੰ ਦਿੱਤਾ ਇਹਨੂੰ।
ਤੇ ਸ਼ਾਮ ਨੂੰ ਬਲੌਗ ਪਾਵਾਂਗੇ ਅੱਠ ਵਜੇ। ਬਹੁਤ ਹੈਗੀ। ਸੋ ਤੇ ਆ ਬੈਠੇ ਆ ਹੁਣ ਮੈਂ ਇਹਨਾਂ ਦੇ ਫੰਕਸ਼ਨ ਜੀ, ਧੁੱਪ ਸੇਕ ਰਹੇ ਆ ਪੂਰੀ। ਗਜਰੇਲਾ ਖਵਾ ਕੇ ਇਹਨਾਂ ਨੂੰ ਬਿਠਾ ਰੱਖਿਆ ਗਾ।
ਆਹ ਜਿਹੜੇ ਲੱਗੇ ਆ ਨਾ,
ਤੇ ਬਣਾਉਣਾ ਤਾਂ ਮੈਂ ਰਾਤ ਨੂੰ ਸੀ, ਪਰ ਮੈਂ ਹੁਣ ਬਣਾ ਤਾਂ ਕੋਈ ਗੱਲ ਨਹੀਂ ਹੈ। ਮੰਮੀ ਲਈ ਹੈ ਮੇਰੇ ਵਾਸਤੇ ਬੂਟੇ ਗਮਲੇ ਨਾਲ, ਮੇਰੇ ਗਮਲੇ ਟੁੱਟ ਫੁੱਟ ਗਏ ਸੀਗੇ, ਸੁੱਕੇ ਪਏ ਆ ਥੱਲੇ।
ਆਹ ਬੂਟੇ, ਆਹ ਜਿਹੜੇ ਟੰਗੇ ਆ ਨਾ ਅਵਤਾਰ,
ਤੇ ਮੰਮੀ ਕਹਿੰਦੀ ਜਿਹੜੇ ਉਹ ਟੰਗੇ ਪਏ ਆ ਨਾ, ਇਹ ਸੁੱਕੇ ਪਏ ਆ, ਉਹਦੇ ਵਿੱਚ ਮੰਮੀ ਕਹਿੰਦੀ ਤੇਰੇ ਬੂਟੇ ਲਾ ਕੇ ਜਾਊਂਗੀ ਅੱਜ ਮੈਂ।
ਹੂੰ ਹੂੰ ਅੱਜ ਫਰੀ ਸੀ ਮੈਂ।
ਪਰ ਮੰਮੀ ਤਾਂ ਪਰੇਸ਼ਾਨ ਹੋ ਗਈ ਨਾ, ਮੰਮੀ ਤੋਂ ਨਹੀਂ ਲਵਾਉਂਦੇ ਆਪਾਂ।
ਕੱਲ ਕੱਲ ਸੰਡੇ ਆ, ਪਰਸੋਂ।
ਲੋਕ ਕੋਠਿਆਂ ਤੇ ਚੜੇ ਹੋਏ ਆ ਜੀ, ਇੱਧਰ ਦੇਖੋ।
ਆਹ ਮਨੀ ਪਲਾਂਟ।